ਕਿਉਂ ਲੱਗਦਾ ਹੈ ਕਿ ਹਰਨਾਮ ਸਿੰਘ ਧੂਮਾ ਇਸ ਤੇ ਇਤਰਾਜ਼ ਪ੍ਰਗਟ ਕਰ ਰਹੇ ਨੇ? ਕੋਈ ਮਨਸ਼ਾ ਉਹਨਾਂ ਦੀ?
ਮੇਰਾ ਖਿਆਲ ਪੜ੍ਹਾਈ ਲਿਖਾਈ ਦਾ, ਇਤਿਹਾਸ ਦਾ ਉਹਨਾਂ ਨੂੰ ਤਜਰਬਾ ਹੈ ਨਹੀਂ।
ਜੀ।
ਉਹਨਾਂ ਨੂੰ ਐ ਪੱਕੀ ਪਕਾਈ ਗੱਦੀ ਮਿਲ ਗਈ ਹੈ ਤੇ ਹੁਣ ਉਹ ਉੱਥੇ ਬੈਠੇ ਇਹੋ ਜਿਹੀਆਂ।
ਜੀ, ਤੁਸੀਂ ਸ਼ਰਾਰਤ ਸ਼ਬਦ ਵਰਤਿਆ ਕਿ ਹਰਨਾਮ ਸਿੰਘ ਧੂਮਾ ਨੂੰ ਅਸੀਂ ਸ਼ਰਾਰਤ ਨਹੀਂ ਕਰਨ ਦਿਆਂਗੇ 6 ਜੂਨ ਨੂੰ, ਕਿਉਂਕਿ ਉਹ ਖੰਡਾ ਖੜਕਾਉਣ ਦੀ ਗੱਲ ਕਰ ਰਹੇ ਸੀ। ਸ਼ਰਾਰਤ ਸ਼ਬਦ ਕਿਉਂ ਵਰਤਿਆ ਤੁਸੀਂ?
ਫਿਰ ਸ਼ਰਾਰਤ ਹੀ ਹੈ ਜੀ ਕਿ ਇੱਕ ਟਕਸਾਲ ਦਾ ਮੁਖੀ ਕਹੇ ਕਿ ਅਸੀਂ ਅਕਾਲ ਤਖਤ ਸਾਹਿਬ ਦੇ ਉੱਤੇ ਅਰਦਾਸ ਨਹੀਂ ਹੋਣ ਦੇਣੀ, ਤੇ ਇਦੋਂ ਜ਼ਿਆਦਾ ਸ਼ਰਾਰਤ ਕੀ ਹੈ?
ਜੀ।
ਤੇ ਇਦੋਂ ਜ਼ਿਆਦਾ ਬਗਾਵਤ ਅਕਾਲ ਤਖਤ ਸਾਹਿਬ ਤੇ ਤਾਂ ਨਹੀਂ ਹੋ ਸਕਦੀ ਇਦੋਂ ਜ਼ਿਆਦਾ। ਜਿਹੜੇ ਬਜ਼ੁਰਗਾਂ ਨੇ ਅਬਦਾਲੀ ਨਾਲ ਲੜੇ ਹੈ, ਇੰਦਰਾ ਗਾਂਧੀ ਨਾਲ, ਹਕੂਮਤ ਨਾਲ ਲੜੇ ਹੈ, ਸ਼ਹਾਦਤ ਪ੍ਰਾਪਤ ਕੀਤੀ ਹੈ, ਤੇ ਸੰਤਾਂ ਨੇ ਕਿਹਾ ਸੀ ਜੇ ਹਕੂਮਤ ਇੰਡੀਆ ਦੀ ਦਰਬਾਰ ਸਾਹਿਬ ਚ ਆਊਗੀ ਤੇ ਖਾਲਿਸਤਾਨ ਦਾ ਨੀਂਹ ਪੱਥਰ ਰੱਖਿਆ ਜਾਊ, ਤੇ ਬਾਬਾ ਜੀ ਨੇ ਤਾਂ ਕਦੇ ਖਾਲਿਸਤਾਨ ਦੀ ਗੱਲ ਵੀ ਨਹੀਂ ਕੀਤੀ ਹੈ।
ਜੀ। ਜੀ।